ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਉਮੀਦ ਕਰਦਾ ਹੈ ਜੀ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਦਾਸ ਵੀ ਗੁਰੂ ਪਿਆਰਿਓ ਚੜ੍ਹਦੀ ਕਲਾ 'ਚ ਹੈ, ਪਿਤਾ ਪਰਮੇਸ਼ਵਰ ਦੀ ਮਿਹਰ ਕਿਰਪਾ ਸਦਕਾ ਆਪ ਸਭ ਦੀਆਂ ਦੁਆਵਾਂ ਨੇ। ਗੁਰੂ ਪਿਆਰਿਓ, ਆਪਾਂ ਸਭ ਜਾਣਦੇ ਹੀ ਹਾਂ, ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜੋ ਹੈ ਉਹ ਸਾਰੀਆਂ ਸੰਗਤਾਂ ਮਨਾ ਰਹੀਆਂ ਹਨ। ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਕਿਰਪਾ ਕਰਨ। ਬਹੁਤ ਹੀ ਭਾਗਾਂ ਵਾਲਾ ਦਿਹਾੜਾ ਹੈ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਸਰਬ ਕਲਾ ਸੰਪੂਰਨ, ਸਰਬ ਕਲਾ ਸਮਰੱਥ, ਰਾਜਿਆਂ ਦੇ ਮਹਾਰਾਜੇ, ਬਾਜਾਂ ਵਾਲੀ ਸਰਕਾਰ, ਪੁੱਤਰਾਂ ਦੇ ਦਾਨੀ, ਸਰਬੰਸ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਖਾਲਸੇ ਦੇ ਸਿਰਜਣਹਾਰ, ਕਵੀਆਂ ਦੇ ਕਵੀ, ਯੋਧਿਆਂ ਦੇ ਯੋਧੇ, ਧਰਮੀਆਂ ਦੇ ਧਰਮੀ, ਬਲੀਆਂ ਦੇ ਮਹਾਬਲੀ, ਧਨੀਆਂ ਦੇ ਧਨੀ, ਰੂਪ ਦੇ ਧਨੀ, ਦਾਨੀਆਂ ਦੇ ਦਾਨੀ, ਸ਼ਾਹਾਂ ਦੇ ਸ਼ਾਹ, ਫਕੀਰਾਂ ਦੇ ਫਕੀਰ, ਦੁਸ਼ਟਾਂ ਦੇ ਦੁਸ਼ਟ ਦਮਨ, ਦਇਆ ਦੇ ਸਾਗਰ, ਸਾਹਿਬੇ ਕਮਾਲ, ਗਰੀਬਾਂ ਦੀ ਢਾਲ। ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਕੋਟੀ ਕੋਟੀ ਨਮਸਕਾਰ, ਬੇਅੰਤ ਬੇਅੰਤ ਧੰਨਵਾਦ ਹੈ ਗੁਰੂ ਪਿਆਰਿਓ। ਪਿਤਾ ਪਰਮੇਸ਼ਵਰ ਨੇ ਜੋ ਸਾਡੇ ਸਭ ਤੇ ਮਿਹਰ ਕੀਤੀ ਹੈ, ਕਿਰਪਾ ਕੀਤੀ ਹੈ ਖਾਲਸਾ ਪੰਥ ਦੇ ਉੱਤੇ, ਕਿਸੇ ਵੀ ਹੋਰ ਧਰਮ ਦੇ ਵਿੱਚ ਇਸ ਤਰ੍ਹਾਂ ਦੀ ਮਿਸਾਲ ਨਹੀਂ ਮਿਲਦੀ ਗੁਰੂ ਪਿਆਰਿਓ। ਜੋ ਪਿਤਾ ਪਰਮੇਸ਼ਵਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਪੰਥ ਦੀ ਝੋਲੀ ਪਾਇਆ, ਉਹ ਬਹੁਤ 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 ਕਮਾਲ ਹੈ, ਕਮਾਲ ਹੈ, ਕਮਾਲ ਹੈ, ਸੋਚ ਤੋਂ ਪਰਾਂ ਹੈ ਗੁਰੂ ਪਿਆਰਿਓ। ਆਪਾਂ ਬਹੁਤ ਭਾਗਾਂ ਵਾਲੇ ਹਾਂ, ਪਿਤਾ ਪਰਮੇਸ਼ਵਰ ਨੇ ਆਪਾਂ ਸਾਰਿਆਂ ਨੂੰ ਸਿੱਖ ਪਰਿਵਾਰਾਂ ਦੇ ਵਿੱਚ ਜਨਮ ਦਿੱਤਾ ਹੈ, ਪਰ ਸਾਡੇ ਕਰਮ ਮਾੜੇ ਹੋਣ ਕਰਕੇ ਸਾਨੂੰ ਸੋਝੀ ਨਹੀਂ ਹੈ। ਸਾਡੇ ਮਲੀਨਤਾ ਆਉਣ ਕਰਕੇ ਸਾਡਾ ਜਿਹੜਾ ਗਿਆਨ ਹੈ ਉਹ ਬਹੁਤ ਅੱਧਾ ਅਧੂਰਾ ਹੈ ਗੁਰੂ ਪਿਆਰਿਓ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ 'ਤੇ ਹੋਰ ਮਿਹਰ ਕਿਰਪਾ ਕਰਨ, ਸਾਨੂੰ ਸੋਝੀ ਦੇਣ, ਤਾਂ ਜੋ ਸਾਨੂੰ ਪਤਾ ਲੱਗੇ ਕਿ ਅਸੀਂ ਕਿਹਨਾਂ ਦੇ ਪੁੱਤਰ ਹਾਂ, ਅਸੀਂ ਕਿਹਨਾਂ ਦੇ ਵਾਰਸ ਹਾਂ ਅਤੇ ਅਸੀਂ ਕੀ ਕਰ ਰਹੇ ਹਾਂ ਅਤੇ ਕੀ ਕਰਨਾ ਸਾਨੂੰ ਚਾਹੀਦਾ ਹੈ। ਗੁਰੂ ਪਿਆਰਿਓ, ਬਹੁਤ ਹੀ ਗੁਰੂ ਸਾਹਿਬ ਨੇ ਸਾਡੇ 'ਤੇ ਕਿਰਪਾ ਕੀਤੀ ਹੈ ਮਹਾਰਾਜ ਨੇ। ਵਾਹਿਗੁਰੂ ਸਾਨੂੰ ਹੋਰ ਅੱਗੇ ਚੜ੍ਹਦੀ ਕਲਾ ਬਖਸ਼ਣ।
ਤਾਂ ਜੋ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ 'ਤੇ ਘੱਟੋ ਘੱਟ ਚੱਲ ਸਕੀਏ। ਵਾਹਿਗੁਰੂ ਪਿਤਾ ਪਰਮੇਸ਼ਰ ਮਿਹਰ ਕਰਨ। ਧੰਨ ਹੈ ਉਹ ਮਾਤਾ ਗੁਜਰੀ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਪੁੱਤਰ ਨੂੰ ਜਨਮ ਦਿੱਤਾ। ਗੁਰੂ ਪਿਆਰਿਓ, ਨੌ ਸਾਲ ਦੀ ਉਮਰ ਸੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਜਦੋਂ ਮਾਤਾ ਗੁਜਰੀ ਜੀ ਦੇ ਸਿਰ ਦੇ ਸਾਈਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣਾ ਸ਼ੀਸ਼ ਭੇਟ ਕੀਤਾ ਅਤੇ ਮਾਤਾ ਜੀ ਦੀ ਝੋਲੀ ਸ਼ੀਸ਼ ਲਿਆ ਕੇ ਪਾਇਆ ਗਿਆ। ਦੇਖੋ ਤੁਸੀਂ ਕੀ ਜਿਗਰਾ ਹੋਵੇਗਾ ਮਾਤਾ ਜੀ ਦਾ। ਫਿਰ ਉਸ ਤੋਂ ਬਾਅਦ ਦੇਖੋ ਸ਼ਹਾਦਤਾਂ ਹੋਈਆਂ ਨੇ ਅਤੇ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਤੋਰਿਆ ਹੈ। ਉਸ ਤੋਂ ਬਾਅਦ ਦੇ ਵਿੱਚ ਮਾਤਾ ਜੀ ਦੀ ਸ਼ਹਾਦਤ ਹੁੰਦੀ ਹੈ। ਬਹੁਤ ਬਹੁਤ ਬੇਅੰਤ ਬੇਅੰਤ ਗੁਰੂ ਪਿਆਰਿਓ, ਇਹ ਵੱਡੀਆਂ ਗੱਲਾਂ ਹਨ। ਆਪਾਂ ਇਹਨਾਂ ਮਹਾਨ ਸ਼ਖਸੀਅਤਾਂ ਦੇ ਅੱਗੇ ਧਰਮ ਦੇ ਰਾਖੇ ਹਾਂ, ਪਰ ਅਫਸੋਸ ਹੁੰਦਾ ਹੈ ਜਦੋਂ ਤਿੰਨ ਸੌ ਸਾਲ ਪੁਰਾਣੀ ਗੱਲ ਹੈ ਅਤੇ ਅਸੀਂ ਇਤਿਹਾਸ ਭੁੱਲ ਗਏ ਹਾਂ ਤਕਰੀਬਨ ਤਕਰੀਬਨ। ਬਹੁਤ ਸਾਰੇ ਗੁਰੂ ਪਿਆਰਿਆਂ ਨੂੰ ਰਿਪੋਰਟਰਾਂ ਨੇ ਪੁੱਛਿਆ, ਹਰ ਵਾਰ ਪੁੱਛਦੇ ਨੇ, ਇਸ ਵਾਰ ਵੀ ਪੁੱਛਿਆ ਕਿ ਗੁਰੂ ਸਾਹਿਬ ਬਾਰੇ ਕੁਛ ਦੱਸੋ, ਸ਼੍ਰੀ ਅਨੰਦਪੁਰ ਸਾਹਿਬ ਦੀ ਮਹੱਤਤਾ ਬਾਰੇ ਦੱਸੋ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ, ਪੰਜ ਪਿਆਰਿਆਂ ਦੇ ਨਾਮ ਦੱਸੋ। ਪਰ ਗੁਰੂ ਪਿਆਰਿਓ, ਕੋਈ ਵਿਰਲਾ ਹੀ ਸੀ ਜਿਹਨੇ ਦੱਸਿਆ। ਸਾਨੂੰ ਤੇ ਸਾਡੇ ਸਾਹਿਬਜ਼ਾਦਿਆਂ ਦੇ ਨਾਮ ਤੱਕ ਯਾਦ ਨਹੀਂ। ਬਹੁਤ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ। ਗੁਰੂ ਪਿਆਰਿਓ, ਸਾਨੂੰ ਆਪਣੇ ਆਪ ਨੂੰ ਘੋਖਣਾ ਚਾਹੀਦਾ ਹੈ, ਵੇਖਣਾ ਚਾਹੀਦਾ ਅਸੀਂ ਕਿੱਥੇ ਖੜ੍ਹੇ ਹਾਂ। ਦੇਖੋ, ਇੱਕ ਹਫ਼ਤੇ ਦੇ ਵਿੱਚ ਪਿਤਾ ਪਰਮੇਸ਼ਵਰ ਨੇ ਸਾਡੇ ਸਭ ਦੇ ਲਈ ਆਪਣਾ ਪਰਿਵਾਰ ਖੇਰੂ ਖੇਰੂ ਕਰ ਲਿਆ, ਵਾਰ ਦਿੱਤਾ। ਗੁਰੂ ਪਿਆਰਿਓ, ਸਾਡੇ ਘਰ ਦੇ ਵਿੱਚ ਸਾਡਾ ਬੱਚਾ ਜਰਾ ਘੰਟਾ ਦੋ ਘੰਟੇ ਲੇਟ ਹੋ ਜਾਵੇ, ਤਰਥੱਲੀ ਮੱਚ ਜਾਂਦੀ ਹੈ ਘਰ ਦੇ ਵਿੱਚ। ਉੱਥੇ ਪਿਤਾ ਪਰਮੇਸ਼ਵਰ ਦਾ ਆਪ ਦਾ ਕੋਈ ਮਸਲਾ ਨਹੀਂ ਸੀ, ਗੁਰੂ ਸਾਹਿਬ ਦਾ ਸਾਰਾ ਮਸਲਾ ਕੌਮ ਦਾ ਸੀ, ਸਿੱਖੀ ਦਾ ਸੀ। ਉਹਦੇ ਲਈ ਸਾਡੇ ਵਾਸਤੇ ਗੁਰੂ ਸਾਹਿਬ ਨੇ ਸਾਰਾ ਨਿਛਾਵਰ ਕਰ ਦਿੱਤਾ।
ਇੱਕੀ ਤਰੀਕ ਨੂੰ ਜਦੋਂ ਕਿਲ੍ਹਾ ਛੱਡਿਆ ਹੈ, ਇੱਕੀ ਦਸੰਬਰ ਹੈ ਗੁਰੂ ਪਿਆਰਿਓ। ਫਿਰ ਸਰਸਾ 'ਤੇ ਵਿਛੋੜਾ ਪਿਆ ਹੈ, ਬਾਈ ਦਸੰਬਰ ਹੈ। ਰੋਜ਼ਾਨਾ ਕੁਛ ਨਾ ਕੁਛ ਹੋ ਰਿਹਾ ਹੈ। ਫਿਰ ਤੇਈ ਦਸੰਬਰ ਹੈ, ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋ ਰਹੀਆਂ ਹਨ। ਫਿਰ ਚੌਵੀ ਦਸੰਬਰ ਹੈ, ਚਮਕੌਰ ਸਾਹਿਬ ਦੀ ਗੜ੍ਹੀ 'ਤੇ ਬਾਕੀ ਸਿੰਘ ਜਿਹੜੇ ਸੀ ਉਹ ਸ਼ਹੀਦ ਹੋ ਗਏ। ਪੱਚੀ ਦਸੰਬਰ ਨੂੰ ਗੁਰੂ ਪਿਆਰਿਓ ਦੇਹਾਂ ਦਾ ਸੰਸਕਾਰ ਕੀਤਾ ਗਿਆ ਅਤੇ ਉੱਥੇ ਬੀਬੀ ਹਰਸ਼ਰਨ ਕੌਰ ਜੀ ਦੀ ਵੀ ਸ਼ਹਾਦਤ ਹੋਈ। ਬਹੁਤ ਕਮਾਲ ਜਜ਼ਬੇ ਗੁਰੂ ਪਿਆਰਿਓ, ਬੀਬੀਆਂ ਨੇ ਮੋਢੇ ਨਾਲ ਮੋਢਾ ਲਾ ਕੇ ਬਹੁਤ ਕਮਾਲ ਕੀਤੀ, ਯੁੱਧ ਲੜਿਆ ਗੁਰੂ ਪਿਆਰਿਓ, ਹਿੰਮਤ ਨਹੀਂ ਹਾਰੀ, ਬਹੁਤ ਕਮਾਲ ਕੀਤੀ। ਫਿਰ ਛੱਬੀ ਦਸੰਬਰ ਨੂੰ ਗੁਰੂ ਪਿਆਰਿਓ ਠੰਡੇ ਬੁਰਜ ਦੇ ਵਿੱਚ ਸੂਬੇ ਦੀ ਕਚਹਿਰੀ ਲੱਗੀ ਸੀ। ਉੱਥੇ ਫਿਰ ਐਲਾਨ ਹੋਇਆ ਸੀ ਸਜ਼ਾਵਾਂ ਦਾ ਅਤੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ ਫਿਰ ਉਹ ਸਤਾਈ ਦਸੰਬਰ ਨੂੰ ਹੋਈਆਂ ਗੁਰੂ ਪਿਆਰਿਓ। ਬਹੁਤ ਭੁੱਲਣਯੋਗ ਇਤਿਹਾਸ ਨਹੀਂ ਹੈ ਸਾਡਾ, ਜੇ ਅਸੀਂ ਭੁੱਲ ਰਹੇ ਹਾਂ ਤਾਂ ਅਸੀਂ ਬਹੁਤ ਵੱਡੇ ਅਕਿਰਤਘਾਨ ਹਾਂ ਗੁਰੂ ਪਿਆਰਿਓ। ਫਿਰ ਅਠਾਈ ਦਸੰਬਰ ਨੂੰ ਅਖੀਰ ਮਾਤਾ ਜੀ ਚੜ੍ਹਾਈ ਕਰ ਗਏ ਸੀ, ਉਹਨਾਂ ਦਾ ਸੰਸਕਾਰ ਹੋਇਆ ਗੁਰੂ ਪਿਆਰਿਓ। ਇਹ ਸਾਡਾ ਇਤਿਹਾਸ ਹੈ ਜਿਹਨੂੰ ਸੁਣ ਕੇ ਪੜ੍ਹ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਗੁਰੂ ਪਿਆਰਿਓ। ਜਦੋਂ ਇਹ ਸਾਰਾ ਕੁਝ ਵਾਪਰ ਗਿਆ ਗੁਰੂ ਪਿਆਰਿਓ, ਤਾਂ ਗੁਰੂ ਸਾਹਿਬ ਇਹ ਨਹੀਂ ਕਿ ਰੋਂਦੇ ਵਿਕਲਾਉਂਦੇ ਰਹੇ, ਕਿ ਢੇਰ ਢਾਰੀ ਰੱਖ ਕੇ ਬਹਿ ਗਏ ਕਿਤੇ, ਨਹੀਂ ਗੁਰੂ ਪਿਆਰਿਓ, ਬਹੁਤ ਹਿੰਮਤ ਦੇ ਨਾਲ ਸਿੱਖ ਕੌਮ ਨੂੰ ਸੰਭਾਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਇਕੱਤਰ ਕਰਾਈ, ਪੋਥੀਆਂ ਲਿਖਵਾਈਆਂ ਤਾਂ ਕਿ ਸਿੱਖ ਨੂੰ ਘਰ ਘਰ ਬਾਣੀ ਮਿਲ ਸਕੇ। ਫਿਰ ਬਹੁਤ ਸਾਰੇ ਸਿੱਖਾਂ ਨੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕੀਤੀ, ਜੋਜੜੀ ਕੀਤੀ ਕਿ ਮਹਾਰਾਜ ਸਾਨੂੰ ਕੋਈ ਇਸ ਤਰ੍ਹਾਂ ਦੀ ਬਾਣੀ ਦਿਓ ਜਿਹੜੀ ਸਾਡਾ ਆਵਾਗਮਨ ਕੱਟ ਦੇਵੇ, ਸਾਡੇ ਪਾਪਾਂ ਨੂੰ ਖਤਮ ਕਰ ਦੇਵੇ, ਸਾਨੂੰ ਦਲੇਰੀ ਦੇਵੇ, ਸਾਨੂੰ ਨਿਰਭਉਤਾ ਦੇਵੇ, ਬੇਫਿਕਰੀ ਦੇਵੇ। ਤਾਂ ਗੁਰੂ ਪਿਆਰਿਓ ਫਿਰ ਗੁਰੂ ਸਾਹਿਬ ਨੇ ਜਾਪ ਸਾਹਿਬ ਦੀ ਬਾਣੀ ਸਾਨੂੰ ਦਿੱਤੀ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਜਪਜੀ ਸਾਹਿਬ ਦੀ ਬਾਣੀ ਆਉਂਦੀ ਹੈ, ਇੱਦਾਂ ਹੀ ਦਸਮ ਗ੍ਰੰਥ ਦੇ ਵਿੱਚ ਸਭ ਤੋਂ ਪਹਿਲਾਂ ਜਾਪ ਸਾਹਿਬ ਦੀ ਬਾਣੀ ਆਉਂਦੀ ਹੈ।
ਇਹ ਬਾਣੀ ਦਾ ਬਹੁਤ ਵੱਡਾ ਮਨੋਰਥ ਹੈ ਗੁਰੂ ਪਿਆਰਿਓ। ਜੇ ਅਸੀਂ ਇਸ ਬਾਣੀ ਨੂੰ ਪੜ੍ਹਦੇ ਹਾਂ, ਸਾਡੇ ਬੇਅੰਤ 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 ਪਾਪ ਕੱਟੇ ਜਾਂਦੇ ਹਨ ਅਤੇ ਸਾਨੂੰ ਨਿਰਭਉਤਾ ਦਿੰਦੀ ਹੈ ਇਹ ਬਾਣੀ, ਦਲੇਰੀ ਦਿੰਦੀ ਹੈ। ਬਾਰ-ਬਾਰ ਪਿਤਾ ਪਰਮੇਸ਼ਵਰ ਨੂੰ ਨਮਸਕਾਰ ਹੈ ਇਸ ਬਾਣੀ ਦੇ ਵਿੱਚ। ਬਹੁਤ ਛੋਟੀ ਉਮਰ ਦੇ ਵਿੱਚ ਗੁਰੂ ਸਾਹਿਬ ਨੇ ਇਸ ਬਾਣੀ ਨੂੰ, ਜਿੰਨੀ ਕੁ ਦਾਸ ਨੂੰ ਯਾਦ ਹੈ, ਸ਼ਾਇਦ ਚੌਦਾਂ ਸਾਲ ਦੀ ਉਮਰ ਦੇ ਵਿੱਚ ਇਹ ਬਾਣੀ ਗੁਰੂ ਸਾਹਿਬ ਨੇ ਲਿਖੀ ਔਰ ਤਕਰੀਬਨ ਸੱਤ ਭਾਸ਼ਾਵਾਂ ਦੇ ਵਿੱਚ ਸ਼ਾਇਦ ਇਹ ਬਾਣੀ ਦਰਜ ਹੈ ਗੁਰੂ ਪਿਆਰਿਓ। ਅਤੇ ਬਹੁਤ ਵਾਰ ਦਾਸ ਨੂੰ ਕੁਝ ਗੁਰੂ ਪਿਆਰਿਆਂ ਦੇ ਸਵਾਲ ਆਉਂਦੇ ਨੇ ਕਿ ਜੀ ਜਾਪ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਨਹੀਂ ਕਿਉਂਕਿ ਬਹੁਤ ਔਖੀ ਹੈ ਪੜ੍ਹਨੀ। ਗੁਰੂ ਪਿਆਰਿਓ, ਅਸੀਂ ਇੱਕੀਵੀਂ ਸਦੀ ਦੇ ਵਿੱਚ ਜਿਉਂ ਰਹੇ ਹਾਂ, ਜਿੱਥੇ ਸਾਰੇ ਸਾਧਨ ਸਾਡੇ ਕੋਲੇ ਇਸ ਵੇਲੇ ਹੈਗੇ ਨੇ, ਹਰ ਤਰ੍ਹਾਂ ਦਾ ਸਾਧਨ ਹੈ ਸਾਡੇ ਕੋਲ। ਅਤੇ ਇੱਕ ਗੁਰੂ ਸਾਹਿਬ ਅੱਜ ਤੋਂ ਸਾਢੇ ਤਿੰਨ ਚਾਰ ਸੌ ਸਾਲ ਪਹਿਲਾਂ ਇਹ ਬਾਣੀ ਲਿਖ ਰਹੇ ਨੇ ਅਤੇ ਚੌਦਾਂ ਸੌ ਸਾਲ ਦੀ ਉਮਰ ਹੈ ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਬਾਣੀ ਲਿਖੀ ਹੈ। ਮੁਗਲ ਰਾਜ ਦਾ ਜ਼ੋਰ ਹੈ, ਬੇਅੰਤ ਬੇਅੰਤ ਪਾਬੰਦੀਆਂ ਲੱਗੀਆਂ ਹੋਈਆਂ ਹਨ, ਪਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਸਭ 'ਤੇ ਮਿਹਰ ਕੀਤੀ, ਕਿਰਪਾ ਕੀਤੀ, ਸਾਨੂੰ ਦਸਮ ਦੀਆਂ ਬਾਣੀਆਂ ਦਿੱਤੀਆਂ, ਬੇਅੰਤ ਬਾਣੀਆਂ ਸਾਨੂੰ ਦਿੱਤੀਆਂ ਗੁਰੂ ਪਿਆਰਿਓ। ਇਹ ਧੁਰੋਂ ਆਈ ਹੋਈ ਬਾਣੀ ਹੈ, ਖਜ਼ਾਨਾ ਹੈ ਸਾਡੇ ਕੋਲ ਖਜ਼ਾਨਾ। ਜੇ ਅਸੀਂ ਰੋਜ਼ਾਨਾ ਇਹ ਪੰਜ ਬਾਣੀਆਂ ਜੋ ਸਾਨੂੰ ਦਿੱਤੀਆਂ ਨੇ ਅੰਮ੍ਰਿਤ ਵੇਲੇ ਦੀਆਂ, ਜੇ ਅਸੀਂ ਇਹਨਾਂ ਨੂੰ ਪੜ੍ਹਦੇ ਹਾਂ ਗੁਰੂ ਪਿਆਰਿਓ, ਕਾਇਆ ਪਲਟ ਹੋ ਜਾਂਦੀ ਹੈ। ਜਨਮਾਂ ਜਨਮਾਂ ਦੇ ਪਾਪ, ਡਰ, ਮਲੀਨਤਾ ਉਤਰ ਜਾਂਦੀ ਹੈ, ਪਾਪ ਕੱਟੇ ਜਾਂਦੇ ਹਨ। ਜਮ ਨੇੜੇ ਨਹੀਂ ਆਉਂਦਾ, ਕੋਈ ਲੱਲੀ ਛੱਲੀ ਆ ਕੇ ਆਪਣੇ ਨੇੜੇ ਤੇੜੇ ਖੰਘਦਾ ਨਹੀਂ ਗੁਰੂ ਪਿਆਰਿਓ। ਇਸੇ ਤਰ੍ਹਾਂ ਚੌਪਈ ਸਾਹਿਬ ਦੀ ਬਾਣੀ ਦਿੱਤੀ ਗੁਰੂ ਪਿਆਰਿਓ, ਰੱਖਿਆ ਦੀ ਬਾਣੀ ਹੈ। ਰੋਜ਼ਾਨਾ ਜੇ ਕੋਈ ਪੰਜ ਬਾਣੀਆਂ ਪੜ੍ਹ ਕੇ ਖਾਲਸਾ ਪੰਥ ਦੀ ਝੋਲੀ ਪਾਉਂਦਾ ਹੈ ਤਾਂ ਗੁਰੂ ਸਾਹਿਬ ਦੀ ਬਹੁਤ ਖੁਸ਼ੀ ਮਿਲਦੀ ਹੈ, ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ ਗੁਰੂ ਪਿਆਰਿਓ। ਰੋਜ਼ਾਨਾ ਜੋ ਨਿਤਨੇਮ ਬਾਣੀ ਸਵੇਰ ਸ਼ਾਮ ਦੀ ਪੜ੍ਹਦੇ ਹੋ, ਉਸ ਦੇ ਨਾਲ ਪੰਜ ਬਾਣੀਆਂ ਚੌਪਈ ਸਾਹਿਬ ਦੀਆਂ ਪੜ੍ਹ ਕੇ ਖਾਲਸਾ ਪੰਥ ਦੀ ਝੋਲੀ ਰੋਜ਼ ਪਾਇਆ ਕਰੋ। ਬਹੁਤ ਮਿਹਰ ਕਿਰਪਾ ਹੋਏਗੀ ਗੁਰੂ ਪਿਆਰਿਓ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੀ ਬੋਲਬਾਲਾ ਹੋਣਾ ਹੈ। ਤੁਹਾਡੇ ਸਾਹਮਣੇ ਹੀ ਸਾਰਾ ਕੁਝ ਚੱਲਣਾ ਹੈ ਗੁਰੂ ਪਿਆਰਿਓ। ਹੁਣੇ ਤੋਂ ਤਿਆਰੀ ਕਰੋ, ਨੇੜੇ ਲੱਗੋ, ਗੁਰੂ ਦੇ ਚਰਨੀ ਲੱਗੋ। ਪਿਤਾ ਪਰਮੇਸ਼ਵਰ ਨਿਰੰਕਾਰ ਆਪ ਨੇ ਦਸਾਂ ਗੁਰਾਂ ਦੀ ਜੋਤ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੇ ਚਰਨੀ ਲੱਗੀਏ।
ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਗੁਰੂ ਪਿਆਰਿਓ। ਦਾਸ ਇੱਕ ਹੋਰ ਆਪ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਹੈ ਗੁਰੂ ਪਿਆਰਿਓ। ਜਿਸ ਤਰ੍ਹਾਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੈ, ਆਪਾਂ ਸਭ ਨੂੰ ਜਿੱਥੇ ਜਿੱਥੇ ਹੋ ਸਕਦਾ ਹੈ, ਜਿੱਥੇ ਪਹੁੰਚ ਹੈ, ਘਰ ਦੇ ਵਿੱਚ ਬਹੁਤ ਸੁਚਮਤਾ ਦੇ ਨਾਲ ਕੇਸੀ ਇਸ਼ਨਾਨ ਕਰਕੇ ਮਰਿਆਦਾ ਦੇ ਨਾਲ ਕੜਾਹ ਪ੍ਰਸ਼ਾਦ ਤਿਆਰ ਕਰੀਏ, ਗੁਰੂ ਸਾਹਿਬਾਨ ਨੂੰ ਭੋਗ ਲਗਵਾਈਏ, ਪੰਜ ਬਾਣੀਆਂ ਪੜ੍ਹ ਕੇ ਉਸ ਤੋਂ ਬਾਅਦ ਭੋਗ ਲਗਵਾਇਆ ਜਾਏ। ਉਹਦਾ ਬੜਾ ਲਾਭ ਹੈ ਗੁਰੂ ਪਿਆਰਿਓ, ਬੜੀਆਂ ਖੁਸ਼ੀਆਂ ਮਿਲਦੀਆਂ ਨੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ 'ਤੇ। ਜਦੋਂ ਆਪਾਂ ਇਸ ਤਰ੍ਹਾਂ ਦਾ ਕੁਛ ਕਰਦੇ ਹਾਂ, ਉਦੋਂ ਅਲੱਗ ਹੀ ਊਰਜਾ ਹੁੰਦੀ ਹੈ, ਉਸ ਦਾ ਮਹੱਤਵ ਵੀ ਅਲੱਗ ਹੁੰਦਾ ਹੈ। ਗੁਰੂ ਸਾਹਿਬ ਨੂੰ ਭੋਗ ਲਵਾਈਏ, ਮਹਾਰਾਜ ਛਕੋ ਤੁਸੀਂ, ਆਪ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਆਪ ਜੀ ਨੇ ਸਿੱਖ ਪੰਥ ਦੇ ਲਈ ਜੋ ਕੀਤਾ ਉਸ ਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮਹਾਰਾਜ, ਪਰ ਸਾਡੇ 'ਤੇ ਕਿਰਪਾ ਕਰੋ, ਸਾਨੂੰ ਕਿਰਤ ਘਨ ਹੋਣ ਤੋਂ ਬਚਾ ਲਵੋ। ਅਰਦਾਸ ਬੇਨਤੀਆਂ ਲਾਈਏ, ਆਉਣ ਵਾਲੇ ਸਮੇਂ ਨੂੰ ਲੈ ਕੇ ਅਰਦਾਸ ਬੇਨਤੀਆਂ ਲਾਈਏ, ਮਹਾਰਾਜ ਸਾਨੂੰ ਪਹਿਰੇ ਰੱਖਣਾ, ਸਾਡੇ 'ਤੇ ਕਿਰਪਾ ਕਰਨਾ, ਸਾਡੇ 'ਤੇ ਸਾਨੂੰ ਸੋਝੀ ਦਿਓ, ਸਾਨੂੰ ਪਤਿਤ ਪੁਣੇ ਤੋਂ ਬਚਾਓ, ਮਰਿਆਦਾ ਨੂੰ ਕਮਾਉਣ ਦੇ ਵਿੱਚ ਸਾਡੀ ਗਰੀਬ ਨਿਵਾਜ ਮਦਦ ਕਰੋ। ਇਸ ਤਰ੍ਹਾਂ ਦੀਆਂ ਅਰਦਾਸ ਬੇਨਤੀਆਂ ਲਾਈਏ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ। ਗੁਰੂ ਪਿਆਰਿਓ, ਦਾਸ ਨੂੰ ਕਿਸੇ ਮਹਾਂਪੁਰਸ਼ਾਂ ਨੇ ਦੱਸਿਆ ਸੀ ਕਿ ਜਾਪ ਸਾਹਿਬ ਦੇ ਵਿੱਚ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਦਾ ਜੇ ਜਾਪ ਕਰੀਏ, ਕੋਈ ਮੁਸੀਬਤ ਬਣ ਜਾਵੇ ਤਾਂ ਉਸ ਦਾ ਬਹੁਤ ਲਾਭ ਹੈ। ਇਹ ਦੋ ਸ਼ਬਦਾਂ ਦਾ ਹੀ। ਪਿਤਾ ਪਰਮੇਸ਼ਰ ਸਾਡੇ ਸਭ 'ਤੇ ਮਿਹਰ ਕਰਨ, ਕੋਈ ਇਸ ਤਰ੍ਹਾਂ ਦੀ ਮੁਸੀਬਤ ਨਾ ਆਵੇ। ਪਰ ਜੇ ਕਿਤੇ ਕੋਈ ਇਸ ਤਰ੍ਹਾਂ ਦਾ ਭਾਣਾ ਬਣ ਜਾਵੇ, ਦਾਸ ਨੇ ਤਜਰਬਾ ਕੀਤਾ ਹੋਇਆ ਗੁਰੂ ਪਿਆਰਿਓ, ਠੀਕ ਹੈ ਜੀ। ਅਤੇ ਕਰੋਨਾ ਦੇ ਸਮੇਂ ਵੀ ਕਾਫੀ ਗੁਰੂ ਪਿਆਰਿਆਂ ਨੂੰ ਇਹ ਦਾਸ ਨੇ ਦੱਸਿਆ ਸੀ ਅਤੇ ਬਹੁਤ ਲਾਭ ਹੋਇਆ ਸੀ ਜੀ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਦਾ ਜਾਪ ਜਿਹੜਾ ਹੈ, ਪਰ ਇਹਦੇ ਨਾਲ ਇਹ ਹੁੰਦਾ ਕਿ ਆਪਾਂ ਬਾਕੀ ਜਾਪ ਜਾਂ ਬਾਣੀਆਂ ਨਹੀਂ ਬੰਦ ਕਰ ਦੇਣੀਆਂ ਹੁੰਦੀਆਂ। ਇਹ ਆਪਣੀ ਥਾਂ 'ਤੇ ਹੈ, ਦੂਸਰੀਆਂ ਜਿਹੜੀਆਂ ਬਾਣੀਆਂ ਨੇ ਉਹ ਆਪਣੀ ਥਾਂ 'ਤੇ ਹਨ। ਉਹ ਸਾਡਾ ਨਿਤਨੇਮ ਜਿਹੜਾ ਅਸੀਂ ਉਹ ਕਰਨਾ ਹੀ ਕਰਨਾ ਹੈ। ਨਮਸਤਵੰ ਅਕਾਲੇ, ਪਿਤਾ ਪਰਮੇਸ਼ਵਰ ਜੋ ਅਕਾਲ ਹੈ ਉਸ ਨੂੰ ਨਮਸਕਾਰ ਹੈ। ਨਮਸਤਵੰ ਕਿਰਪਾਲੇ, ਉਹ ਪਿਤਾ ਪਰਮੇਸ਼ਵਰ ਦੀ ਕਿਰਪਾ ਸਦਕਾ ਸਭ ਚੱਲ ਰਿਹਾ, ਉਹ ਕਿਰਪਾ ਕਰਨ ਸਾਡੇ 'ਤੇ, ਹੋਰ ਮਿਹਰ ਕਰਨ, ਇਹ ਅਰਦਾਸ ਬੇਨਤੀ ਹੈ। ਠੀਕ ਹੈ ਗੁਰੂ ਪਿਆਰਿਓ, ਦਾਸ ਦੀ ਗੱਲ ਧਿਆਨ ਦੇ ਵਿੱਚ ਆ ਗਈ ਤੇ ਚਲੋ ਸਾਂਝ ਪੈ ਗਈ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ 'ਤੇ ਮਿਹਰ ਕਰਨ, ਕਿਰਪਾ ਕਰਨ, ਸਾਨੂੰ ਹੋਰ ਸੋਝੀ ਦੇਣ।
ਸਾਰੀਆਂ ਬਾਣੀਆਂ ਦਾ ਗੁਰੂ ਪਿਆਰਿਓ ਆਪਣੀ ਆਪਣੀ ਥਾਂ 'ਤੇ ਬਹੁਤ ਮਹੱਤਵ ਹੈ। ਬਹੁਤ ਸਾਰੇ ਗੁਰੂ ਪਿਆਰਿਆਂ ਨੂੰ ਜਾਣਕਾਰੀ ਨਹੀਂ ਹੈ ਇਹਨਾਂ ਚੀਜ਼ਾਂ ਦੀ, ਹਾਲਾਂਕਿ ਬਹੁਤ ਹੀ ਬੇਸਿਕ ਚੀਜ਼ਾਂ ਹਨ। ਜਿਸ ਤਰ੍ਹਾਂ ਹੁਣ ਜਾਪ ਸਾਹਿਬ ਦੀ ਬਾਣੀ ਹੈ ਗੁਰੂ ਪਿਆਰਿਓ, ਇਹ ਬਾਣੀ ਸਾਨੂੰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਿਚੋੜ ਹੈ, ਸਾਰਾ ਹੈ, ਔਰ ਇਹ ਬ੍ਰਹਮ ਦਾ ਗਿਆਨ ਦਿੰਦੀ ਹੈ। ਇਸੇ ਤਰ੍ਹਾਂ ਜਾਪ ਸਾਹਿਬ ਦੀ ਬਾਣੀ ਜੋ ਹੈ ਉਹ ਅਕਾਲ ਪੁਰਖ ਨੂੰ ਨਮਸਕਾਰ ਹੈ ਔਰ ਸਾਨੂੰ ਨਿਰਭੈਤਾ ਦਿੰਦੀ ਹੈ। ਇੱਦਾਂ ਹੀ ਤਵੈ ਪ੍ਰਸਾਦ ਸਵਈਏ ਜੋ ਹੈ ਉਹ ਸਾਨੂੰ ਵੈਰਾਗ ਵਾਲੀ ਬਾਣੀ ਹੈ, ਵੈਰਾਗ ਦਿੰਦੀ ਹੈ, ਸਾਡਾ ਹਿਰਦੇ ਕੋਮਲ ਕਰਦੀ ਹੈ, ਨਰਮ ਕਰਦੀ ਹੈ। ਇਸੇ ਤਰ੍ਹਾਂ ਜਿਹੜੀ ਚੌਪਈ ਸਾਹਿਬ ਦੀ ਬਾਣੀ ਹੈ ਗੁਰੂ ਪਿਆਰਿਓ, ਉਹ ਵੀ ਸਾਨੂੰ ਡਰ ਅਤੇ ਭੈ ਤੋਂ ਮੁਕਤ ਕਰਦੀ ਹੈ ਅਤੇ ਸਾਡੀ ਰੱਖਿਆ ਹੁੰਦੀ ਹੈ। ਇੱਦਾਂ ਹੀ ਆਨੰਦ ਸਾਹਿਬ ਦੀ ਬਾਣੀ ਹੈ ਜੋ ਦੁੱਖਾਂ ਅਤੇ ਸੁੱਖਾਂ ਨੂੰ ਆਨੰਦਿਤ ਕਰਦੀ ਹੈ ਗੁਰੂ ਪਿਆਰਿਓ। ਸ਼ਬਦ ਹਜ਼ਾਰੇ ਬਾਣੀ ਹੈ, ਇਹ ਪ੍ਰਭੂ ਮਿਲਾਪ ਦੀ ਬਾਣੀ ਹੈ ਗੁਰੂ ਪਿਆਰਿਓ। ਸੁਖਮਨੀ ਸਾਹਿਬ ਦੀ ਬਾਣੀ ਹੈ ਜਿਸ ਤਰ੍ਹਾਂ ਇਹ ਸੁੱਖਾਂ ਦੀ ਪ੍ਰਾਪਤੀ ਲਈ ਹੁੰਦੀ ਹੈ, ਕਿਉਂਕਿ ਆਪਾਂ ਸੰਸਾਰਿਕ ਲੋਕ ਹਾਂ, ਸਾਨੂੰ ਹਰ ਤਰ੍ਹਾਂ ਦੇ ਪਦਾਰਥ ਵੀ ਚਾਹੀਦੇ ਹਨ ਤਾਂ ਜੋ ਸਾਡੇ ਘਰਾਂ ਦੇ ਵਿੱਚ ਸੁੱਖ ਸਹੂਲਤਾਂ ਹੋ ਸਕਣ। ਇਸੇ ਤਰ੍ਹਾਂ ਗੁਰੂ ਪਿਆਰਿਓ ਆਸਾ ਦੀ ਵਾਰ ਹੈ, ਉਹ ਸਾਡੀਆਂ ਸ਼ੁਭ ਇੱਛਾਵਾਂ ਨੂੰ ਪੂਰਨ ਕਰਦੀ ਹੈ। ਰਹਿਰਾਸ ਸਾਹਿਬ ਦੀ ਬਾਣੀ ਹੈ ਗੁਰੂ ਪਿਆਰਿਓ, ਉਹ ਸਾਨੂੰ ਮਾੜੇ ਕਰਮਾਂ ਤੋਂ ਮੁਕਤ ਕਰਦੀ ਹੈ ਔਰ ਸਾਡੀ ਸੱਚਖੰਡ ਜਾਣ ਵਿੱਚ ਸਹਾਇਤਾ ਕਰਦੀ ਹੈ। ਇੱਦਾਂ ਹੀ ਕੀਰਤਨ ਸੋਹਿਲਾ ਦੀ ਬਾਣੀ ਹੈ ਗੁਰੂ ਪਿਆਰਿਓ, ਉਹ ਸਾਨੂੰ ਨਰਕੇ ਨਰਕਾਂ ਅਤੇ ਜਮਾਂ ਦੀ ਮਾਰ ਤੋਂ ਬਚਾਉਂਦੀ ਹੈ। ਅੱਗੇ ਫਿਰ ਜੋ ਹੈ ਕੀਰਤਨ ਦੀ ਗੱਲ ਕੀਤੀ ਗਈ ਹੈ, ਜੋ ਕਲਯੁਗ ਦੇ ਵਿੱਚ ਹੈ ਉਹ ਕੀਰਤਨ ਪ੍ਰਧਾਨ ਹੈ ਗੁਰੂ ਪਿਆਰਿਓ। ਸੋ ਹਰ ਬਾਣੀ ਦੀ ਆਪਣੀ ਮਹੱਤਵਤਾ ਹੈ, ਜੋ ਸਾਨੂੰ ਗੁਰੂ ਸਾਹਿਬ ਨੇ ਹਰ ਕਾਰਜ ਲਈ ਸਾਨੂੰ ਬਾਣੀਆਂ ਦਿੱਤੀਆਂ ਹਨ। ਇਹ ਬਹੁਤ ਸਾਡੇ ਵਾਸਤੇ ਲਾਭ ਵਾਲੀ ਗੱਲ ਹੈ, ਵੱਡੀ ਗੱਲ ਹੈ ਗੁਰੂ ਪਿਆਰਿਓ। ਇਸੇ ਤਰ੍ਹਾਂ ਗੁਰੂ ਪਿਆਰਿਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਹੈ, ਪਰ ਤਕਰੀਬਨ ਸਾਨੂੰ ਬਹੁਤ ਘੱਟ ਜਾਣਕਾਰੀ ਹੈ ਇਸ ਦੇ ਬਾਰੇ। ਉਹਨਾਂ ਪੰਦਰਾਂ ਭਗਤਾਂ ਦੇ ਵਿੱਚ ਪੰਜ ਬ੍ਰਾਹਮਣ ਭਗਤ ਵੀ ਹੋਏ ਹਨ। ਜਿਸ ਤਰ੍ਹਾਂ ਭਗਤ ਫਰੀਦ ਜੀ ਹੋਏ ਹਨ ਅਤੇ ਉਹ ਜੋ ਸੀ ਮੁਲਤਾਨ ਦੇ ਇਲਾਕੇ ਤੋਂ ਸੀ, ਮੁਸਲਮਾਨ ਸੀਗੇ ਗੁਰੂ ਪਿਆਰਿਓ। ਇੱਦਾਂ ਹੀ ਭਗਤ ਜੈਦੇਵ ਜੀ ਹੋਏ ਹਨ, ਉਹ ਬੰਗਾਲ ਤੋਂ ਸੀਗੇ ਅਤੇ ਬ੍ਰਾਹਮਣ ਸੀਗੇ ਗੁਰੂ ਪਿਆਰਿਓ। ਉਹਨਾਂ ਦੇ ਵੀ ਦੋ ਸ਼ਬਦ ਜਿਹੜੇ ਨੇ ਉਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹਨ ਗੁਰੂ ਪਿਆਰਿਓ।
ਇਸੇ ਤਰ੍ਹਾਂ ਭਗਤ ਤਰਲੋਚਨ ਜੀ ਹੋਏ ਹਨ, ਉਹ ਮਹਾਰਾਸ਼ਟਰ ਤੋਂ ਸੀਗੇ, ਉਹ ਵੈਸ਼ ਸੀਗੇ ਜੀ ਗੁਰੂ ਪਿਆਰਿਓ। ਅਤੇ ਭਗਤ ਨਾਮਦੇਵ ਜੀ ਹੋਏ ਹਨ, ਉਹ ਵੀ ਮਹਾਰਾਸ਼ਟਰ ਤੋਂ ਸੀਗੇ, ਉਹ ਛੀਂਬੇ ਸੀ ਗੁਰੂ ਪਿਆਰਿਓ। ਭਗਤ ਸਦਨਾ ਜੀ ਹੋਏ ਹਨ ਅਤੇ ਇਹ ਸਿੰਧ ਦੇ ਏਰੀਏ ਤੋਂ ਸੀਗੇ, ਇਹ ਕਸਾਈ ਦਾ ਕੰਮ ਕਰਦੇ ਸੀ। ਦੇਖੋ ਕਿੰਨੀ ਮਿਹਰ ਪਿਤਾ ਪਰਮੇਸ਼ਵਰ ਨੇ ਕੀਤੀ ਹੈ। ਬਹੁਤ ਸਾਰੇ ਗੁਰੂ ਪਿਆਰ ਦੇ ਪਿਆਰੇ ਜਿਹੜੇ ਨੇ ਉਹ ਗੱਲ ਕਰਦੇ ਹੁੰਦੇ ਕਿ ਜੀ ਸਾਡੇ ਨਾਲ ਪਰਮਾਤਮਾ ਗੁੱਸੇ ਹੈ, ਸਾਡੇ ਤੋਂ ਇਹੋ ਜਿਹੇ ਕੀ ਪਾਪ ਹੋ ਗਏ। ਗੁਰੂ ਪਿਆਰਿਓ, ਇੱਥੇ ਪਰਮਾਤਮਾ ਨੇ ਵੇਖੋ ਕਸਾਈ ਜੋ ਭਗਤਾ ਭਗਤ ਸਦਨਾ ਜੀ ਸੀ, ਉਹਨਾਂ ਨੂੰ ਆਪਣੇ ਗਲੇ ਲਾਇਆ, ਉਹਨਾਂ ਨੂੰ ਬਖਸ਼ਿਆ। ਠੀਕ ਹੈ ਜੀ, ਇਸ ਕਰਕੇ ਸਾਨੂੰ ਦਿਲ ਨਹੀਂ ਆਪਣਾ ਡੋਲਾਉਣਾ ਚਾਹੀਦਾ ਹੁੰਦਾ। ਆਪਾਂ ਪਿਤਾ ਪਰਮੇਸ਼ਵਰ ਦੇ ਚਰਨੀ ਇਕਾਗਰ ਚਿੱਤ ਹੋ ਕੇ ਵਿਸ਼ਵਾਸ ਰੱਖ ਕੇ ਲੱਗੇ ਰਹੀਏ ਨਾਮ ਸਿਮਰਨ ਦੇ ਵਿੱਚ। ਇੱਦਾਂ ਹੀ ਗੁਰੂ ਪਿਆਰਿਓ ਭਗਤ ਰਾਮਾਨੰਦ ਜੀ ਹੋਏ ਨੇ, ਉਹ ਤਾਮਿਲਨਾਡੂ ਦੇ ਬ੍ਰਾਹਮਣ ਹੋਏ ਨੇ ਜੀ। ਅਤੇ ਭਗਤ ਰਵਿਦਾਸ ਜੀ ਨੂੰ ਆਪਾਂ ਸਾਰੇ ਜਾਣਦੇ ਹੀ ਹਾਂ ਜੀ, ਇਹ ਉੱਤਰ ਪ੍ਰਦੇਸ਼ ਤੋਂ ਸੀ ਅਤੇ ਚਮਾਰ ਜਾਤੀ ਨੂੰ ਸੰਬੰਧਿਤ ਨੇ। ਅਤੇ ਇੱਦਾਂ ਹੀ ਭਗਤ ਸੈਨ ਜੀ ਹੋਏ ਨੇ ਜੀ, ਉਹ ਰਾਜਸਥਾਨ ਦੇ ਸੀ, ਉਹਨਾਂ ਦਾ ਨਾਈ ਦਾ ਨਾਈ ਪਰਿਵਾਰ ਤੋਂ ਸੀਗੇ ਜੀ ਉਹ। ਅਤੇ ਭਗਤ ਕਬੀਰ ਜੀ ਹੋਏ ਨੇ ਜੀ, ਇਹ ਵੀ ਉੱਤਰ ਪ੍ਰਦੇਸ਼ ਤੋਂ ਹੋਏ ਨੇ, ਇਹ ਵੀ ਮੁਸਲਮਾਨ ਜਲਾਹਾ ਪਰਿਵਾਰ ਦੇ ਵਿੱਚੋਂ ਸੀਗੇ। ਅਤੇ ਭਗਤ ਧੰਨਾ ਜੀ, ਇਹਨਾਂ ਦੇ ਵੀ ਚਾਰ ਸ਼ਬਦ ਜਿਹੜੇ ਨੇ ਉਹ ਦਰਜ ਨੇ ਜੀ। ਇਹ ਰਾਜਸਥਾਨ ਨੂੰ ਬਿਲੋਂਗ ਕਰਦੇ ਸੀ ਅਤੇ ਇਹ ਜੱਟ ਸੀਗੇ ਜੀ। ਇੱਦਾਂ ਹੀ ਭਗਤ ਪੀਪਾ ਜੀ ਹੋਏ ਨੇ ਜੀ, ਉਹ ਵੀ ਰਾਜਸਥਾਨ ਤੋਂ ਸੀ, ਉਹ ਰਾਜਪੂਤ ਸੀਗੇ ਜੀ। ਬਹੁਤ ਮਤਲਬ ਕਮਾਲ ਦੀ ਗੱਲ ਹੈ ਗੁਰੂ ਪਿਆਰੇ। ਦੇਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਵਿਲੱਖਣਤਾ ਵੇਖੋ ਤੁਸੀਂ। ਗੁਰੂ ਸਾਹਿਬ ਨੂੰ ਜਿੱਥੋਂ ਵੀ ਜੋ ਨਿਰੋਲ ਸੱਚਾ ਸੁੱਚਾ ਲੱਗਿਆ, ਵਧੀਆ ਲੱਗਿਆ, ਉਹਨਾਂ ਨੇ ਸਭ ਦੀ ਬਾਣੀ ਇਕੱਠੀ ਕਰਕੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸ਼ੋਭਿਤ ਕਰ ਦਿੱਤੀ, ਤਾਂ ਜੋ ਸਾਡਾ ਸਾਰਿਆਂ ਦਾ ਭਲਾ ਹੋ ਸਕੇ ਜੀ। ਇੱਦਾਂ ਹੀ ਭਗਤ ਸੂਰਦਾਸ ਜੀ ਹੋਏ ਨੇ, ਉਹ ਉੱਤਰ ਪ੍ਰਦੇਸ਼ ਦੇ ਸੀਗੇ, ਉਹ ਵੀ ਬ੍ਰਾਹਮਣ ਸੀ ਗੁਰੂ ਪਿਆਰੇ, ਉਹਨਾਂ ਦਾ ਵੀ ਇੱਕ ਸ਼ਬਦ ਦਰਜ ਹੈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਇੱਦਾਂ ਹੀ ਭਾਈ ਭੀਖਨ, ਭਗਤ ਭੀਖਨ ਜੀ ਹੋਏ ਨੇ ਜੀ, ਉੱਤਰ ਪ੍ਰਦੇਸ਼ ਦੇ ਸੀਗੇ, ਉਹ ਮੁਸਲਮਾਨ ਸੀਗੇ ਜੀ। ਉਹਨਾਂ ਦੇ ਵੀ ਦੋ ਸ਼ਬਦ ਜਿਹੜੇ ਨੇ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਦਰਜ ਹਨ। ਇੱਦਾਂ ਹੀ ਭਗਤ ਪਰਮਾਨੰਦ ਜੀ ਹੋਏ ਹਨ ਜੀ, ਉਹ ਮਹਾਰਾਸ਼ਟਰ ਦੇ, ਉਹ ਵੀ ਬ੍ਰਾਹਮਣ ਸੀਗੇ ਜੀ। ਅਤੇ ਭਗਤ ਬੈਣੀ ਜੀ ਹੋਏ ਨੇ ਜੀ, ਇਹ ਬਿਹਾਰ ਦੇ ਨੇ, ਇਹਨਾਂ ਦੇ ਵੀ ਤਿੰਨ ਸ਼ਬਦ ਜਿਹੜੇ ਨੇ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹਨ। ਇਹ ਵੀ ਬ੍ਰਾਹਮਣ ਹੋਏ ਨੇ ਗੁਰੂ ਪਿਆਰਿਓ।
ਤਾਂ ਸਾਨੂੰ ਇਹਨਾਂ ਗੱਲਾਂ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਦੱਸ ਸਕੀਏ। ਅਤੇ ਨਹੀਂ ਤਾਂ ਤਕਰੀਬਨ ਜ਼ਿਆਦਾਤਰ ਆਪਾਂ ਬ੍ਰਾਹਮਣਾਂ ਦੇ ਬਾਰੇ ਗਲਤ ਹੀ ਬੋਲਦੇ ਹਾਂ। ਗੁਰੂ ਪਿਆਰਿਓ, ਕੋਈ ਵੀ ਕੁੱਲ, ਜਾਤ, ਬਰਾਦਰੀ, ਧਰਮ ਦੇ ਵਿੱਚ ਸਾਰੇ ਲੋਕ ਖਰਾਬ ਨਹੀਂ ਹੁੰਦੇ ਅਤੇ ਸਾਰੇ ਚੰਗੇ ਨਹੀਂ ਹੁੰਦੇ, ਠੀਕ ਹੈ ਨਾ ਜੀ। ਆਪਾਂ ਜੇ ਸਾਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਹੋਏਗੀ ਤਾਂ ਸਾਡੇ ਲਈ ਬਿਹਤਰ ਹੁੰਦਾ। ਗੁਰੂ ਪਿਆਰਿਓ, ਵਾਹਿਗੁਰੂ ਪਿਤਾ ਪਰਮੇਸ਼ਵਰ ਮਿਹਰ ਕਰਨ, ਸਾਨੂੰ ਖਜ਼ਾਨਾ ਦਿੱਤਾ ਹੈ ਸਾਡੇ ਗੁਰੂਆਂ ਨੇ, ਬਹੁਤ ਵੱਡੀਆਂ ਘਾਲਣਾ ਘਾਲੀਆਂ ਨੇ ਗੁਰੂ ਪਿਆਰਿਓ। ਜਦੋਂ ਗੁਰੂ ਸਾਹਿਬ ਸਾਬੋ ਕੀ ਤਲਵੰਡੀ ਗੁਰੂ ਪਿਆਰਿਓ ਸਾਰੀ ਬਾਣੀ ਇਕੱਤਰ ਕਰਵਾ ਰਹੇ ਸੀ, ਤਾਂ ਉਸ ਵੇਲੇ ਭਾਈ ਮਨੀ ਸਿੰਘ ਜੀ ਨੇ ਗੁਰੂ ਸਾਹਿਬ ਦੇ ਨਾਲ ਇੱਕ ਸਵਾਲ ਕੀਤਾ ਕਿ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਹੋ ਜਾਣਗੇ, ਪਰ ਜਿਹੜੇ ਸਿੱਖ ਨੇ ਉਹਨਾਂ ਨੂੰ ਬਾਣੀ ਪੜ੍ਹਨ ਲਈ ਕਿਸ ਤਰ੍ਹਾਂ ਮਿਲੇਗੀ? ਆਪਾਂ ਜੇ ਤੁਸੀਂ ਹੁਕਮ ਕਰੋ ਤਾਂ ਛੋਟੀਆਂ-ਛੋਟੀਆਂ ਪੋਥੀਆਂ ਬਣਾ ਦਈਏ। ਅਤੇ ਗੁਰੂ ਸਾਹਿਬ ਨੇ ਗੁਰੂ ਪਿਆਰਿਓ ਸ਼ਬਦ ਵਰਤੇ ਸੀ ਕਿ ਭਾਈ ਸਾਹਿਬ, ਤੁਸੀਂ ਦਾਸ ਦੇ ਅੰਗ ਵੱਢਣਾ ਚਾਹੁੰਦੇ ਹੋ, ਇਹ ਮੇਰੇ ਅੰਗ ਨੇ, ਅਤੇ ਜੇ ਤੁਸੀਂ ਕੁਰਬਾਨੀ ਦੇਣ ਲਈ ਤਿਆਰ ਹੋ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਸਕਦੇ ਹੋ। ਫਿਰ ਮਣੀ ਭਾਈ ਮਨੀ ਸਿੰਘ ਜੀ ਨੂੰ ਕੀ ਹੋਇਆ ਗੁਰੂ ਪਿਆਰਿਓ, ਆਪਾਂ ਸਭ ਜਾਣਦੇ ਹਾਂ। ਬੰਦ ਬੰਦ ਕਟਾਉਣੇ ਪਏ। ਇਹ ਤਾਂ ਜਾ ਕੇ ਸਾਨੂੰ ਪੋਥੀਆਂ ਮਿਲੀਆਂ ਨੇ ਗੁਰੂ ਪਿਆਰਿਓ। ਬਹੁਤ ਵੱਡੀ ਕੀਮਤ ਦਿੱਤੀ ਹੈ, ਬਹੁਤ ਵੱਡੀ ਕੀਮਤ ਦਿੱਤੀ ਗੁਰੂ ਪਿਆਰਿਓ। ਬੰਦ ਬੰਦ ਕਟਵਾਇਆ ਸੀ ਕਿਉਂਕਿ ਗੁਰੂ ਸਾਹਿਬ ਦੇ ਅੰਗ ਕੱਟੇ ਗਏ ਇੱਥੇ ਸਾਨੂੰ ਪੋਥੀਆਂ ਦੇਣ ਵਾਸਤੇ। ਇਹ ਹੁਣ ਗੱਲ ਸਾਨੂੰ ਤਕਰੀਬਨ ਪਤਾ ਨਹੀਂ, ਇਸ ਕਰਕੇ ਅਸੀਂ ਪੋਥੀਆਂ ਦੀ ਕਦਰ ਨਹੀਂ ਕਰਦੇ। ਜ਼ਿਆਦਾਤਰ ਸਾਡੇ ਬਹੁਤ ਦੁਕਾਨਾਂ 'ਤੇ, ਘਰਾਂ ਦੇ ਵਿੱਚ ਮਾੜੇ ਹਾਲਾਤਾਂ ਦੇ ਵਿੱਚ ਪੋਥੀਆਂ ਪਈਆਂ ਹੁੰਦੀਆਂ ਹਨ। ਬਹੁਤ ਵਿਰਲੇ ਗੁਰੂ ਪਿਆਰੇ ਨੇ ਜਿਨ੍ਹਾਂ ਦੇ ਬਹੁਤ ਵਧੀਆ ਪ੍ਰਸ਼ਨ ਆਉਂਦੇ ਹਨ। ਅੱਜ ਹੀ ਕਿਸੇ ਬੀਬਾ ਜੀ ਦਾ ਪ੍ਰਸ਼ਨ ਆਇਆ ਸੀ ਕਿ ਜੀ ਅਸੀਂ ਪੋਥੀ ਸਾਹਿਬ ਦੇ ਜਿਹੜੇ ਰੁਮਾਲਾ ਸਾਹਿਬ ਹੈ ਕਿੰਨੀ ਦੇਰ ਬਾਅਦ ਬਦਲੀ ਕਰ ਦਿਆ ਕਰੀਏ। ਬਹੁਤ ਕਹਿੰਦੇ ਸਾਫ਼ ਸੁਥਰਾ ਅਸੀਂ ਰੱਖਦੇ ਹਾਂ ਜੀ। ਬੜਾ ਚੰਗਾ ਲੱਗਿਆ ਦਾਸ ਨੂੰ ਸੁਣ ਕੇ। ਤਾਂ ਗੁਰੂ ਪਿਆਰਿਓ, ਆਪਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਗਿਆਨ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ, ਤਾਂ ਜੋ ਅਸੀਂ ਪਾਪ ਤੋਂ ਬਚ ਸਕੀਏ।
ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ ਤੇ ਆਪਾਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਜੋ ਹੈ ਉਹ ਬਹੁਤ ਖੂਬਸੂਰਤੀ ਦੇ ਨਾਲ ਪਿਤਾ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਬੈਠ ਕੇ ਉਹਨਾਂ ਦੇ ਦਿੱਤੀਆਂ ਹੋਈਆਂ ਦਾਤਾਂ ਨੂੰ ਆਨੰਦਿਤ ਕਰਦੇ ਹੋਏ, ਨਾਮ ਬਾਣੀ ਜਪਦੇ ਹੋਏ, ਸਿਮਰਨ ਕੀਰਤਨ ਸੁਣਦੇ ਹੋਏ, ਪੜ੍ਹਦੇ ਹੋਏ, ਜਪਦੇ ਹੋਏ ਇਹ ਦਿਹਾੜਾ ਮਨਾਈਏ ਗੁਰੂ ਪਿਆਰਿਓ, ਤਾਂ ਜੋ ਪਿਤਾ ਪਰਮੇਸ਼ਵਰ ਸਾਡੇ ਤੇ ਸਭ ਤੇ ਮਿਹਰ ਕਰਨ, ਕਿਰਪਾ ਕਰਨ, ਸਾਨੂੰ ਸੋਝੀ ਦੇਣ, ਅਸੀਂ ਪਿਤਾ ਪਰਮੇਸ਼ਵਰ ਦੇ ਚਰਨੀ ਲੱਗੀਏ। ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ। ਬਹੁਤ ਸਾਰੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਗੁਰੂ ਪਿਆਰਿਓ। ਦਾਸ ਕਲਯੁਗੀ ਜੀਵ ਹੈ, ਆਪ ਜੀ ਰੱਬ ਰੂਪ ਹੋ, ਸੰਗਤ ਜੋ ਹੈ ਪਿਤਾ ਪਰਮੇਸ਼ਵਰ ਦਾ ਰੂਪ ਹੁੰਦੀ ਹੈ। ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨਾ ਗੁਰੂ ਪਿਆਰਿਓ। ਦਾਸ ਨੂੰ ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।